ਅੱਜ ਪੰਜਾਬ ਸਰਕਾਰ ਨੇ ਇੱਕ ਨਵੀਂ ਸ਼ੁਰੂਆਤ ਕੀਤੀ ਹੈ। ਨਵੀਂ ਸ਼ੁਰੂਆਤ ਕਿ ਕਿਵੇਂ ਲੋਕਾਂ ਨੂੰ ਸੌਖਾ ਤੇ ਆਸਾਨ ਤਰੀਕੇ ਦੇ ਨਾਲ ਇਲਾਜ ਮੁਹੱਈਆ ਹੋ ਸਕੇ। ਮੁਹੱਲਾ ਕਲੀਨਿਕ ਨੂੰ ਡਿਜੀਟਲ ਤਰੀਕੇ ਦੇ ਨਾਲ ਹੁਣ ਇਲਾਜ ਦੇ ਲਈ ਜੋੜਿਆ ਗਿਆ। Dr. Balbir Singh ਸਾਡੇ ਨਾਲ ਨੇ, ਪੰਜਾਬ ਦੇ ਸਿਹਤ ਮੰਤਰੀ ਨੇ। ਡਾਕਟਰ ਸਾਹਿਬ, ਕਿਸ ਤਰ੍ਹਾਂ ਇਹ ਸਕੀਮ ਹੈ ਜਿਹੜੀ ਇਹ ਇੰਪਲੀਮੈਂਟ ਹੋਏਗੀ ਔਰ ਕੀ ਲੱਗਦਾ ਹੈ ਲੋਕ ਇਸ ਦੇ ਨਾਲ ਕਿੰਨਾ ਕੁ ਉਹਨਾਂ ਨੂੰ ਲੱਗਦਾ ਹੈ ਕਿ ਸੌਖਾ ਹੋਏਗਾ ਜਾਂ ਇਲਾਜ ਉਹਨਾਂ ਦੇ ਲਈ ਥੋੜਾ ਉਹਨਾਂ ਨੂੰ ਹੋਰ ਰਾਹਤ ਮਿਲੇਗੀ?
ਦੇਖੋ, ਇਹਦੇ ਵਾਸਤੇ ਜਿਹੜਾ ਹੈਗਾ ਉਹ ਇਹਦੇ ਦੋ ਫਾਇਦੇ ਹੋਣਗੇ, ਇਸ ਤੋਂ ਵੀ ਜ਼ਿਆਦਾ ਹੋਣਗੇ। ਦੋ ਫਾਇਦੇ ਹੋਣਗੇ ਕਿ ਬੰਦਾ ਆਮ ਆਦਮੀ ਕਲੀਨਿਕ ਵਿੱਚ ਆਇਆ, ਉਹਨੇ ਦਵਾਈ ਲਈ, ਉਹਨੂੰ ਬਲੱਡ ਪ੍ਰੈਸ਼ਰ ਹੈ, ਸ਼ੂਗਰ ਹੈ, ਕੋਈ ਪ੍ਰੈਗਨੈਂਟ ਲੇਡੀ ਹੈ, ਕਿਸੇ ਨੂੰ ਡੌਗ ਨੇ ਬਾਈਟ ਹੋ ਗਈ, ਉਹ ਜਦੋਂ ਹੀ ਨਿਕਲੇਗਾ ਉਹਨੂੰ ਆ ਜਾਏਗਾ ਤੁਹਾਡੀ ਇਹ ਬਿਮਾਰੀ ਹੈ, ਇਹ ਦਵਾਈ ਹੈ, ਇਹ ਟੈਸਟ ਹੋਇਆ, ਟੈਸਟ ਦੀ ਰਿਪੋਰਟ ਆਏਗੀ ਉਹਦੇ ਕੋਲੇ। ਉਸ ਤੋਂ ਬਾਅਦ ਜਿਹੜਾ ਹੋਏਗਾ, ਜਦੋਂ ਦਾ ਚੈੱਕਅਪ ਡਿਊ ਹੋਏਗਾ ਕਿ ਤੁਸੀਂ ਪਹਿਲਾਂ ਡੌਗ ਬਾਈਟ ਦਾ ਇੱਕ ਟੀਕਾ ਲਵਾਇਆ ਸੀ, ਅੱਜ ਤੀਜਾ ਦਿਨ ਆ ਕੇ ਦੂਜਾ ਲਵਾਓ, ਸੱਤਵੇਂ ਦਿਨ ਫਿਰ ਆਏਗਾ, 28ਵੇਂ ਦਿਨ ਫਿਰ ਆਏਗਾ। ਪ੍ਰੈਗਨੈਂਟ ਲੇਡੀਜ਼ ਨੂੰ ਕਿ ਤੁਸੀਂ ਇੱਕ ਚੈੱਕਅਪ ਕਰਾਇਆ ਸੀ, ਹੁਣ ਦੂਜਾ ਡਿਊ ਆ, ਜੱਚਾ ਬੱਚਾ ਦੋਨਾਂ ਦੀ ਜਾਂਚ ਹੋਏਗੀ, ਜਿਹੜਾ ਪੇਟ 'ਚ ਬੱਚਾ ਉਹਦੀ ਵੀ ਜਾਂਚ ਹੋਏਗੀ, ਅਨੀਮੀਆ, ਬਲੱਡ ਪ੍ਰੈਸ਼ਰ, ਸ਼ੂਗਰ, ਹੋਰ ਕੋਈ ਹਾਈ ਰਿਸਕ ਫੈਕਟਰ, ਉਹਨਾਂ ਦੀ ਆਇਡੈਂਟੀਫਿਕੇਸ਼ਨ ਹੋਏਗੀ, ਉਹਨਾਂ ਦਾ ਇਲਾਜ ਹੋਏਗਾ। ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਗਾਈਡ ਕੀਤਾ ਜਾਏਗਾ ਕਿ ਤੁਹਾਡੀ ਜਿਹੜੀ ਡਿਲੀਵਰੀ ਹੈ ਸੇਫ ਡਿਲੀਵਰੀ ਹੈ, ਤੁਸੀਂ ਸਬ ਡਿਵੀਜ਼ਨ ਹਸਪੀਟਲ 'ਚ ਕਰਾ ਸਕਦੇ ਹੋ, ਡਿਸਟ੍ਰਿਕਟ ਹਸਪੀਟਲ 'ਚ ਕਰਾ ਸਕਦੇ ਹੋ, ਜਾਂ ਕਿਸੇ ਨੂੰ ਮੈਡੀਕਲ ਕਾਲਜ ਜਾਣ ਦੀ ਲੋੜ ਆ ਜਿੱਥੇ ਸਾਰੀ ਸੁਵਿਧਾ ਹੋਵੇ। ਸੋ ਉਹਨਾਂ ਨੂੰ ਪਲੱਸ ਜਦੋਂ ਉਹਨਾਂ ਦਾ ਚੈੱਕਅਪ ਡਿਊ ਹੋਏਗਾ, ਇੰਜੈਕਸ਼ਨ ਡਿਊ ਹੋਏਗਾ, ਉਹਨਾਂ ਨੂੰ ਦੁਬਾਰਾ ਮੈਸੇਜ ਆਈ ਜਾਣਗੇ ਵੀ ਤੁਸੀਂ ਆਏ ਨਹੀਂ, ਆ ਜਾਓ, ਦਵਾਈ ਲੈ ਜਾਓ, ਟੈਸਟ ਕਰਾ ਲਓ ਆਪਣਾ, ਤਾਂ ਕਿ ਤੁਸੀਂ ਤੰਦਰੁਸਤ ਰਹੋ। ਔਰ ਇਸ ਤੋਂ ਸਿਵਾਏ ਅਸੀਂ ਜਿਹੜੀਆਂ ਸਰਵਿਸਿਜ਼ ਐਕਸਪੈਂਡ ਕੀਤੀਆਂ ਕਿ ਦਵਾਈਆਂ 80 ਤੋਂ ਵਧਾ ਕੇ 107 ਔਰ ਜਿਹੜੇ ਟੈਸਟ ਹੈ ਉਹ 38 ਤੋਂ ਵਧਾ ਕੇ 47, ਉਹ ਸਾਰੀ ਡਿਟੇਲ ਵੀ ਉਹਨਾਂ ਨੂੰ ਆਏਗੀ ਜੀ। ਉਹ ਸਾਰੀ ਡਿਟੇਲ ਉਹਨਾਂ ਨੂੰ ਆਏਗੀ ਵੀ ਆਹ ਦਵਾਈਆਂ ਦੇ ਲੋਕਾਂ ਨੂੰ ਪਤਾ ਹੋਏਗਾ ਵੀ ਆਹ ਇੱਥੇ ਕਾਲੇ ਪੀਲੀਏ ਦਾ ਟੈਸਟ ਵੀ ਹੋ ਰਿਹਾ ਜੀ, ਥਾਇਰੋਇਡ ਦਾ ਟੈਸਟ ਹੋ ਰਿਹਾ, ਸ਼ੂਗਰ ਦਾ ਟੈਸਟ ਹੋ ਰਿਹਾ। ਪਹਿਲਾਂ ਵਿਚਾਰੇ ਸਾਰੀ ਉਮਰ ਲੰਘ ਜਾਂਦੀ ਸੀ, ਕਦੇ ਟੈਸਟ ਹੀ ਨਹੀਂ ਕਰਾਇਆ ਸੀ।
ਅੱਛਾ ਡਾਕਟਰ ਸਾਹਿਬ, ਇੱਕ ਚੀਜ਼ ਸਮਝਣੀ ਚਾਹੂੰਗਾ ਕਿ ਜਿਹੜੇ ਲੋਕਾਂ ਨੂੰ ਬਿਲਕੁਲ ਨਹੀਂ ਕੁਝ ਵੀ ਪਤਾ ਵੀ ਇਹ ਸਕੀਮ ਤੋਂ ਲਾਂਚ ਹੋ ਗਈ, ਆਮ ਲੋਕ ਜਿਹੜੇ ਪਹਿਲੀ ਵਾਰੀ ਇਲਾਜ ਕਰਾਉਣ ਲਈ ਜਾਣਗੇ ਉਹਨਾਂ ਨੂੰ ਕਿੱਦਾਂ ਇਸ ਚੀਜ਼ ਦਾ ਜਿਹੜੀ ਜਾਣਕਾਰੀ ਮਿਲੂ, ਕਿੱਦਾਂ ਉਹਨਾਂ ਨੂੰ ਉਹ ਸਮਝਣਾ ਚਾਹੂੰਗਾ ਕਿੱਦਾਂ ਆ ਕੇ ਕਨੈਕਟ ਕਰਨ ਮੁਹੱਲਾ ਕਲੀਨਿਕ ਦੇ ਵਿੱਚ, ਕੀ ਉਹ ਕਰਨਗੇ ਕਿ ਉਹਨਾਂ ਨੂੰ ਸਿੱਧਾ ਰਾਬਤਾ ਜਿਹੜਾ ਹੈਗਾ ਮੈਸੇਜ ਆਉਣੇ ਸ਼ੁਰੂ ਹੋ ਜਾਣਗੇ?
ਆਲਰੇਡੀ ਜਿਹੜਾ ਹੈਗਾ ਜੀ ਹਰ ਦੂਜਾ ਤੀਜਾ ਪੰਜਾਬੀ ਉਹ ਮੁਹੱਲਾ ਕਲੀਨਿਕ ਤੋਂ ਦਵਾਈ ਲੈ ਰਿਹਾ। ਜਦੋਂ ਦਵਾਈ ਲੈ ਕੇ ਆਏਗਾ ਉਹਨੂੰ ਮੈਸੇਜ ਆਏਗਾ, ਫਿਰ ਜਦੋਂ ਉਹਦੀ ਚੈੱਕਅਪ ਡਿਊ ਹੋਏਗਾ ਉਹ ਕਹੇਗਾ ਅੱਛਾ ਮੈਨੂੰ ਤਾਂ ਯਾਦ ਨਹੀਂ ਸੀ, ਤੁਹਾਨੂੰ ਕਿੱਥੋਂ ਯਾਦ ਰਹਿ ਗਿਆ ਜੀ। ਮਤਲਬ ਉਹਨੂੰ ਖੁਸ਼ੀ ਹੋਏਗੀ ਨਾ ਉਹਨੂੰ ਵੀ ਮੈਨੂੰ ਕੋਈ ਯਾਦ ਕਰਾਉਣ ਵਾਲਾ ਹੈਗਾ। ਸੋ ਜਿਹੜੇ ਆਲਰੇਡੀ ਲੈ ਰਹੇ ਆ ਉਹ ਅੱਗੇ ਜਾ ਕੇ ਗੱਲ ਕਰਨਗੇ। ਜੇ ਇੱਕ ਪਰਿਵਾਰ ਚੋਂ ਇੱਕ ਬੰਦਾ ਦਵਾਈ ਲੈ ਕੇ ਗਿਆ, ਉਹ ਜਾ ਕੇ 10 ਬੰਦਿਆਂ ਨੂੰ ਦੱਸੇਗਾ ਨਾ, ਉਹ ਜਾ ਕੇ ਪਿੰਡ ਦੀ ਸੱਥ ਵਿੱਚ ਬੈਠੇਗਾ, ਠੀਕ ਹੈ ਜੀ, ਉਹ ਕਿਤੇ ਬਾਜ਼ਾਰ ਜਾਏਗਾ ਕੋਈ ਸਮਾਨ ਲੈਣ, ਉਹਨੂੰ ਕਹੇਗਾ ਕਮਾਲ ਹੋ ਗਈ ਜੀ, ਪੰਜਾਬ ਸਰਕਾਰ ਨੇ ਆਹ ਦੇਖੋ ਜੀ ਮੇਰੇ ਤਾਂ ਆ ਗਿਆ ਜੀ, ਤੈਨੂੰ ਆਹ ਬਿਮਾਰੀ ਆ, ਦਵਾਈ ਆ, ਆਹ ਫਲਾਣੀ ਤਰੀਕ ਨੂੰ ਚੈੱਕਅਪ ਲਈ ਆਉਣਾ। ਅੱਛਾ ਮੈਂ ਗਿਆ ਨਹੀਂ, ਫਿਰ ਮੈਨੂੰ ਸੁਨੇਹਾ ਆਇਆ ਜੀ, ਮੈਨੂੰ ਮੁੱਖ ਮੰਤਰੀ ਨੇ ਕਿਹਾ ਵੀ ਆ ਕੇ ਚੈੱਕਅਪ ਕਰਾਓ ਬਾਪੂ ਜੀ ਤੇ ਬੀਬੀ ਜੀ ਆ ਕੇ ਚੈੱਕਅਪ ਕਰਾਓ, ਤੁਹਾਨੂੰ ਪ੍ਰੈਗਨੈਂਸੀ ਆ। ਸੋ ਇਹ ਬਹੁਤ ਵੱਡੀ ਇੱਕ ਰੈਵੋਲੂਸ਼ਨਰੀ ਸਟੈਪ ਹੈ ਇਹ। ਸੋ
ਜਿਹੜੀ ਇੱਕ ਵਾਰੀ ਜਾ ਕੇ ਪਹਿਲੀ ਵਾਰੀ ਜਦੋਂ ਉਹਨਾਂ ਨੇ ਆਪਦਾ ਨੰਬਰ ਰਜਿਸਟਰ ਕਰਾਤਾ, ਉਸ ਤੋਂ ਬਾਅਦ ਜੇ ਉਹਨੂੰ ਆਉਣ ਦੀ ਲੋੜ ਹੈ ਤਾਂ ਬੁਲਾਇਆ ਜਾਏਗਾ, ਵਰਨਾ ਜੇ ਉਹਨੂੰ WhatsApp ਤੇ ਦਵਾਈ ਚੇਂਜ ਕਰਨ ਦੀ ਲੋੜ ਤਾਂ ਡਾਕਟਰ WhatsApp ਤੇ ਚੇਂਜ ਕਰਨਗੇ?
ਐਗਜ਼ੈਕਟਲੀ ਉਹ ਕੀਤਾ ਜਾ ਸਕਦਾ। ਟੈਲੀਮੈਡੀਸਨ ਅੱਜ ਦੀ ਡੇਟ 'ਚ ਦਾ ਪਾਰਟ ਨਹੀਂ ਹੈ, ਬਟ ਉਹਦੇ ਕੋਲ ਸਾਰੀ ਇਨਫੋਰਮੇਸ਼ਨ ਹੋਏਗੀ। ਸਪੋਜ਼ ਉਹਨੇ ਪਟਿਆਲੇ ਤੋਂ ਦਵਾਈ ਲਈ ਹੈ ਜੀ, ਉਹ ਕਿਸੇ ਵਿਆਹ ਤੇ ਚਲਾ ਗਿਆ, ਰਿਸ਼ਤੇਦਾਰ ਹੁਸ਼ਿਆਰਪੁਰ ਚਲਾ ਗਿਆ, ਉੱਥੋਂ ਵੀ ਦਵਾਈ ਲੈ ਸਕਦਾ, ਰਸਤੇ ਵਿੱਚ ਬੱਸ ਸਟੈਂਡ ਤੋਂ ਵੀ ਲੈ ਸਕਦਾ, ਜਿੱਥੋਂ ਮਰਜ਼ੀ ਲੈ ਸਕਦਾ।
ਸਾਰਾ ਉਹਦੇ WhatsApp ਤੇ
ਆਪਣਾ ਰਿਕਾਰਡ ਦੇ ਕੇ ਉਹਦੇ ਕੋਲ ਸਾਰਾ ਰਿਕਾਰਡ ਹੋਏਗਾ।
ਤਾਂ ਦਾਅਵਾ ਕੀਤਾ ਜਾ ਰਿਹਾ ਜੀ ਕਿ ਇਸ ਦੇ ਨਾਲ ਆਮ ਲੋਕਾਂ ਨੂੰ ਜਿਹੜੇ ਮੁਹੱਲਾ ਕਲੀਨਿਕ ਦੇ ਵਿੱਚ ਜਾ ਕੇ ਆਪਣਾ ਇਲਾਜ ਲੈਣਾ ਚਾਹਣਗੇ, ਉਹਨਾਂ ਦੇ ਲਈ ਕਾਫੀ ਫਾਇਦੇਮੰਦ ਹੋਵੇਗਾ। ਪੂਰਾ ਜਿਹੜਾ ਉਹਨਾਂ ਦੇ ਇਲਾਜ ਦਾ ਜਿਹੜਾ ਡਾਟਾ ਉਹ ਆਨਲਾਈਨ ਹੋਵੇਗਾ, ਉਹ WhatsApp ਤੇ ਉਹਨਾਂ ਦੇ ਕੋਲੇ ਹਰ ਰਿਪੋਰਟ ਜਾਂ ਡਾਕਟਰ ਦੀ ਜਿਹੜੀ ਦਵਾਈ ਡਾਕਟਰ ਦੇ ਵੱਲੋਂ ਸਿਫਾਰਿਸ਼ ਕੀਤੀ ਗਈ ਹੈ। ਤੇ ਇਸ ਤੋਂ ਇਲਾਵਾ ਜੇ ਤੁਹਾਨੂੰ ਅਗਲੀ ਵਾਰੀ ਕਦੋਂ ਹਸਪਤਾਲ ਵਿਜ਼ਿਟ ਕਰਨ ਦੀ ਲੋੜ ਹੈ, ਮੁਹੱਲਾ ਕਲੀਨਿਕ ਕਦੋਂ ਵਿਜ਼ਿਟ ਕਰਨ ਦੀ ਲੋੜ ਹੈ, ਤਾਂ ਉਹਦੀ ਜਾਣਕਾਰੀ ਵੀ ਤੁਹਾਨੂੰ ਇੱਕ ਰਿਮਾਈਂਡਰ ਕਾਲ, ਜਿੱਦਾਂ ਅਸੀਂ ਦੇਖਦੇ ਹਾਂ ਕਿ ਬਾਕੀ ਹੋਰ ਕਈ ਥਾਵਾਂ ਤੇ ਅਸੀਂ ਰਜਿਸਟਰਡ ਹੁੰਦੇ ਹਾਂ, ਚਾਹੇ ਪਾਸਪੋਰਟ ਦਫ਼ਤਰ ਹੋਵੇ ਜਾਂ ਕਿਤੇ ਹੋਰ, ਤਾਂ ਸਾਨੂੰ ਰਿਮਾਈਂਡਰ ਆਉਂਦੇ ਰਹਿੰਦੇ ਆ। ਉਸੇ ਤਰ੍ਹਾਂ ਇੱਥੇ ਵੀ ਹੁਣ ਰਿਮਾਈਂਡਰ ਆਉਣਗੇ ਕਿ ਤੁਸੀਂ 1 ਤਰੀਕ ਨੂੰ ਦਵਾਈ ਲੈ ਕੇ ਆਏ ਸੀ, ਡਾਕਟਰ ਨੇ ਤੁਹਾਨੂੰ 5 ਤਰੀਕ ਨੂੰ ਫਿਰ ਬੁਲਾਇਆ, ਤਾਂ ਤੁਹਾਡਾ ਰਿਮਾਈਂਡਰ ਹੈ, ਤੁਸੀਂ ਜਾ ਕੇ 5 ਤਰੀਕ ਨੂੰ ਆਪਦਾ ਦੁਬਾਰਾ ਇਲਾਜ ਕਰਾਓ, ਚੈੱਕਅਪ ਕਰਵਾ ਕੇ ਆਓ। ਜਾਂ ਕਈ ਟੀਕੇ ਜਿੱਦਾਂ ਕਿਸੇ ਦੇ ਡੌਗ ਬਾਈਟ ਹੋਈ ਹੁੰਦੀ ਹੈ ਤਾਂ ਕਈ ਇੰਜੈਕਸ਼ਨ ਐਸੇ ਹੁੰਦੇ ਜਿਹੜੇ ਡੇਟ ਦੇ ਹਿਸਾਬ ਨਾਲ ਲੱਗਦੇ ਆ, ਤਾਂ ਉਹ ਘੱਟੋ ਘੱਟ ਕੋਈ ਗਲਤਫਹਿਮੀ ਜਾਂ ਭੁਲੇਖੇ ਦੇ ਨਾਲ ਵੀ ਮਿਸ ਨਹੀਂ ਕਰੇਗਾ। ਤਾਂ ਇਹੀ ਆਸ ਹੈ ਜੀ ਕਿ ਜੇ ਇਹ ਸਕੀਮ ਵਾਕਈ ਕਾਮਯਾਬ ਹੁੰਦੀ ਹੈ ਤਾਂ ਲੋਕਾਂ ਨੂੰ ਇਸ ਦਾ ਚੰਗਾ ਫਾਇਦਾ ਮਿਲ ਸਕਦਾ ਹੈ।